ਸਰਦਾਰ ਪ੍ਰਕਾਸ਼ ਸਿੰਘ ਜੀ ਭੱਟੀ ਸਾਹਿਬ ਨੂੰ, ਜਿਨ੍ਹਾਂ ਨੇ ਮੁੜ ਘਰ ਵਾਪਸੀ ਕੀਤੀ ਹੈ। ਸਾਬਕਾ ਐਮਐਲਏ ਨੇ ਭੱਟੀ ਸਾਹਿਬ ਔਰ ਦੋ ਹਜ਼ਾਰ ਦੋ ਚ ਬੱਲੂਆਣਾ ਹਲਕੇ ਤੋਂ ਇਹ ਐਮਐਲਏ ਕਾਂਗਰਸ ਪਾਰਟੀ ਦੇ ਬਣੇ ਸਨ। ਉਸ ਤੋਂ ਬਾਅਦ ਪੰਜਾਂ ਸਾਲਾਂ ਬਾਅਦ ਜਦੋਂ ਦੁਬਾਰੇ ਚੋਣਾਂ ਆਈਆਂ ਸੱਤ ਦੀਆਂ, ਫਿਰ ਇਹਨਾਂ ਦੀ ਟਿਕਟ ਕੱਟ ਦਿੱਤੀ ਗਈ, ਕਿਉਂਕਿ ਜਾਖੜ ਸਾਹਿਬ ਹੋਰੀਂ ਇਹਨਾਂ ਦੀ ਟਿਕਟ ਕਟਾਈ, ਕਿਉਂਕਿ ਬੱਲੂਆਣਾ ਹਲਕਾ ਅਬੋਹਰ ਦੇ ਨਾਲ ਜੁੜਿਆ ਹੋਇਆ ਹਲਕਾ ਹੈ। ਫਿਰ ਤਕਰੀਬਨ ਇਹ ਇੰਡੀਪੈਂਡੈਂਟ ਚੁਣਾਵ ਲੜੇ ਤੇ ਸਾਢੇ ਬੱਤੀ ਹਜ਼ਾਰ ਲਗਭਗ ਵੋਟਾਂ ਇਹਨਾਂ ਨੇ ਪ੍ਰਾਪਤ ਕੀਤੀਆਂ। ਔਰ ਉਸ ਤੋਂ ਬਾਅਦ ਇਹਨਾਂ ਨੇ ਫਿਰ ਅਕਾਲੀ ਦਲ ਦੋ ਹਜ਼ਾਰ ਬਾਰਾਂ ਚ ਜੁਆਇਨ ਕਰ ਲਿਆ। ਫਿਰ ਇਹ ਦੋ ਹਜ਼ਾਰ ਬਾਰਾਂ ਚ ਕਿੱਥੋਂ ਲੜੇ? ਬੱਲੂਆਣੇ ਤੋਂ। ਦੋ ਹਜ਼ਾਰ ਬਾਰਾਂ ਚ ਬੱਲੂਆਣੇ ਤੋਂ ਲੜੇ ਤੇ ਬਵੰਜਾ ਹਜ਼ਾਰ ਵੋਟਾਂ ਇਹਨਾਂ ਨੇ ਲਈਆਂ। ਔਰ ਹੁਣ ਇਹ ਬਠਿੰਡਾ ਰੂਰਲ, ਇਹ ਪਿਛਲੀ ਵਾਰੀ ਜਿਹੜੀ ਕਨਸਟੀਟਿਊਂਸੀ ਹੈ ਸਾਡੀ, ਉੱਥੋਂ ਇਹਨਾਂ ਨੇ ਚੁਣਾਵ ਲੜਿਆ ਤੇ ਦੂਸਰੇ ਨੰਬਰ ਤੇ ਆਮ ਆਦਮੀ ਪਾਰਟੀ ਦਾ ਅਮਿਤ ਰਤਨ ਉੱਥੋਂ ਜਿੱਤੇ ਤੇ ਫਿਰ ਸਰਦਾਰ ਪ੍ਰਕਾਸ਼ ਸਿੰਘ ਭੱਟੀ ਸਾਹਿਬ ਬੱਤੀ ਕੇ ਤੇਤੀ ਹਜ਼ਾਰ ਵੋਟਾਂ ਲੈ ਕੇ ਉਸ ਹਲਕੇ ਤੋਂ ਦੂਸਰੇ ਨੰਬਰ ਤੇ ਆਏ। ਮੈਂ ਇਹ ਸਮਝਦਾ ਕਿ ਸਰਦਾਰ ਪ੍ਰਕਾਸ਼ ਸਿੰਘ ਭੱਟੀ ਬਹੁਤ ਹੀ ਕਾਬਲ ਤੇ ਚੰਗੇ ਇਨਸਾਨ ਹੈ ਔਰ ਕਾਂਗਰਸ ਪਾਰਟੀ ਨਾਲ ਇਹਨਾਂ ਦਾ ਪੁਰਾਣਾ ਤਲੁਕਾਤ ਹੈ, ਪੁਰਾਣਾ ਕਾਂਗਰਸ ਪਾਰਟੀ ਦਾ ਇਹ ਪਰਿਵਾਰ ਸੀਗਾ। ਸੋ ਅੱਜ ਇਹਨਾਂ ਨੇ ਘਰ ਵਾਪਸੀ ਕੀਤੀ ਹੈ, ਲੇਕਿਨ ਇਹ ਛੱਡ ਕੇ ਵੀ ਇਸ ਕਰਕੇ ਗਏ ਸੀ ਕਿਉਂਕਿ ਇਹਨਾਂ ਨੂੰ ਟਿਕਟ ਨਹੀਂ ਦਿੱਤਾ ਗਿਆ। ਸੋ ਹੁਣ ਇਹ ਮੁੜ ਵਾਪਸ ਆਏ ਨੇ ਔਰ ਦਵਿੰਦਰ ਯਾਦਵ ਜੀ ਹੋਰਾਂ ਨੇ ਇਹਨਾਂ ਨੂੰ ਜੁਆਇਨ ਕਰਾਇਆ ਆਫੀਸ਼ੀਅਲੀ ਦੋ ਤਿੰਨ ਦਿਨ ਪਹਿਲਾਂ, ਔਰ ਕੇਸੀ ਵੇਣੂਗੋਪਾਲ ਵੀ ਇਹਨਾਂ ਨਾਲ ਮੁਲਾਕਾਤ ਹੋਈ ਔਰ ਅੱਜ ਮੈਂ ਤੇ ਬਾਜਵਾ ਸਾਹਿਬ ਨੇ ਇਹਨਾਂ ਨੂੰ ਆਫੀਸ਼ੀਅਲੀ ਪਾਰਟੀ ਦੇ ਵਿੱਚ ਜੀ ਆਇਆਂ ਕਿਹਾ, ਸਵਾਗਤ ਕੀਤਾ ਹੈ ਔਰ ਅੱਜ ਇਹਨੂੰ ਦੁਬਾਰਾ ਇਹਨਾਂ ਨੂੰ ਮੁੱਢਲੀ ਮੈਂਬਰਸ਼ਿਪ ਦੇ ਕੇ ਅਸੀਂ ਕਾਂਗਰਸ ਪਾਰਟੀ ਦਾ ਅੱਜ ਮੈਂਬਰ ਬਣਾਇਆ। ਸੋ ਮੈਂ ਇਹ ਸਮਝਦਾ ਕਿ ਇਹੋ ਜਿਹੇ ਚੰਗੇ ਸੁਲਝੇ ਇਨਸਾਨਾਂ ਦੇ ਆਉਣ ਦੇ ਨਾਲ ਪਾਰਟੀ ਨੂੰ ਦੇ ਅੰਦਰ ਮਜ਼ਬੂਤੀ ਆਏਗੀ ਤੇ ਬਲ ਮਿਲੇਗਾ। ਔਰ ਮੈਂ ਤੇ ਬਾਜਵਾ ਸਾਹਿਬ ਤੇ ਸਮੁੱਚੀ ਪਾਰਟੀ ਇਹ ਵਿਸ਼ਵਾਸ ਦਿਵਾਉਂਦੇ ਹੈ ਕਿ ਅਸੀਂ ਸਰਦਾਰ ਪ੍ਰਕਾਸ਼ ਸਿੰਘ ਜੀ ਭੱਟੀ ਸਾਹਿਬ ਨੂੰ ਹਮੇਸ਼ਾ ਬਣਦਾ ਸਨਮਾਨ ਜਿਹੜਾ ਹੈਗਾ ਉਹ ਅਸੀਂ ਦਿੰਦੇ ਰਵਾਂਗੇ ਔਰ ਬਿਲਕੁਲ ਉਹਨਾਂ ਨੂੰ ਅੱਖੇ ਪਰੋਖੇ ਨਹੀਂ ਕੀਤਾ ਜਾਏਗਾ। ਜਿੱਥੇ ਜਿੱਥੇ ਪਾਰਟੀ ਸਮਝੂਗੀ, ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਜ਼ਿੰਮੇਵਾਰੀ ਦੇਵਾਂਗੇ। ਬਸ ਇੰਨਾ ਹੀ ਮੈਂ ਕਹਿੰਦਾ ਹੋਇਆ ਮੈਂ ਦੁਬਾਰਾ ਫਿਰ ਦਿਲ ਦੀਆਂ ਗਹਿਰਾਈਆਂ 'ਚੋਂ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਪ੍ਰਕਾਸ਼ ਸਿੰਘ ਭੱਟੀ, ਸਾਬਕਾ ਐਮਐਲਏ, ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਏ ਹੈ, ਉਹਨਾਂ ਨੂੰ ਜੀ ਆਇਆਂ ਕਹਿਣਾ ਚਾਹੁੰਦਾ। You say something.
ਸਾਡੇ ਪਾਰਟੀ ਦੇ ਅਧਿਅਕਸ਼ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਸਾਡੀ ਪਾਰਟੀ ਵਿੱਚ ਜਿਹੜੇ ਮੁੜ ਆਪਣੇ ਘਰ ਵਾਪਸੀ ਜਿਨ੍ਹਾਂ ਨੇ ਕੀਤੀ ਹੈ, ਸਰਦਾਰ ਪ੍ਰਕਾਸ਼ ਸਿੰਘ ਭੱਟੀ ਸਾਹਿਬ ਐਕਸ ਐਮ ਐਲ ਏ, ਸਰਦਾਰ ਗੁਰਪ੍ਰੀਤ ਸਿੰਘ ਕਾਂਗੜ ਜੀ, ਸਾਡੇ ਅਜ਼ੀਜ਼ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਬਿੰਦਰਾ ਜੀ, ਲੋਹਗੜ੍ਹ ਸਾਹਿਬ ਸਰਦਾਰ ਸੰਦੀਪ ਸਿੰਘ ਸੰਧੂ ਸਾਹਿਬ, ਸਾਡੇ ਜਨਰਲ ਸੈਕਟਰੀ ਐਡਮਿਨਿਸਟ੍ਰੇਸ਼ਨ ਹੈਪੀ ਖੇੜਾ ਜੀ, ਭੱਟੀ ਸਾਹਿਬ ਦੇ ਬੇਟੇ, ਉਹ ਵੀ ਇੱਥੇ ਨੇ। ਜਿਸ ਤਰ੍ਹਾਂ ਪ੍ਰਧਾਨ ਜੀ ਨੇ ਪਹਿਲੇ ਗੱਲ ਕਹੀ ਹੈ, ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ। ਭੱਟੀ ਸਾਹਿਬ ਮੇਰੇ ਨਾਲ ਦੋ ਹਜ਼ਾਰ ਦੋ ਦੇ ਵਿੱਚ ਅਸੈਂਬਲੀ ਦੇ ਵਿੱਚ ਰਹੇ। ਬਹੁਤ ਨੇਕ ਆਦਮੀ, ਬਹੁਤ ਮਿਹਨਤੀ ਆਦਮੀ ਨੇ। ਕਿਸੇ ਵਜ੍ਹਾ ਕਾਰਨ, ਰਾਜਾ ਜੀ ਨੇ ਤੁਹਾਨੂੰ ਦੱਸਿਆ ਹੀ ਹੈ ਜੋ ਕਾਰਨ ਬਣੇ ਪਾਰਟੀ ਛੱਡਣ ਦੇ, ਬਟ ਹੁਣ ਫੇਰ ਇਹਨਾਂ ਨੇ ਵਾਪਸੀ ਕੀਤੀ ਹੈ। ਅਸੀਂ ਖੁੱਲੀਆਂ ਬਾਹਾਂ ਦੇ ਨਾਲ ਇਹਨਾਂ ਨੂੰ ਜੀ ਆਇਆਂ ਵੀ ਕਹਿੰਦੇ ਨੇ ਤੇ ਇਹਨਾਂ ਦਾ ਇਸਤਕਬਾਲ ਵੀ ਪੂਰਾ ਪਾਰਟੀ ਵਿੱਚ ਕੀਤਾ ਜਾਏਗਾ। ਭੱਟੀ ਸਾਹਿਬ ਦੇ ਆਉਣ ਦੇ ਨਾਲ ਜਿਹੜੀ ਬੈਲਟ ਹੈ ਮਾਲਵੇ ਦੀ, ਜਿਹਨੂੰ ਬੈਕਵਾਟਰਸ ਆਫ ਪੰਜਾਬ ਕਿਹਾ ਜਾਂਦਾ, ਉਹਦੇ ਵਿੱਚ ਸਾਨੂੰ ਬਹੁਤ ਭਾਰੀ ਸਟਰੈਂਥ ਮਿਲੇਗੀ। ਇੱਕ ਹਲਕੇ 'ਚ ਹੀ ਨਹੀਂ, ਇਹ ਕਈ ਹਲਕਿਆਂ ਦੇ ਵਿੱਚ ਇਹ ਆਪਣੀ ਮਿਹਨਤ ਦੇ ਨਾਲ ਇਹਨਾਂ ਨੇ ਆਪਣੀ ਜਗ੍ਹਾ ਬਣਾਈ ਹੈ, ਭਾਵੇਂ ਮਲੋਟ ਹੋਏ, ਭਾਵੇਂ ਬੱਲੂਆਣਾ ਹੋਏ, ਭਾਵੇਂ ਬਠਿੰਡਾ ਰੂਰਲ ਹੋਏ,
ਜੈਤੋ ਹੋਏ।
ਜੈਤੋ ਜੈਤੋ ਵੀ।
ਜੈਤੋ ਵੀ ਹੈ। ਤੋ ਇੱਕ ਬਿਹਤਰੀਨ ਸਾਨੂੰ ਜਰਨੈਲ ਮਿਲੇ ਨੇ, ਤੇ ਮੈਂ ਇਹਨਾਂ ਨੂੰ welcome ਸਮੁੱਚੀ ਪਾਰਟੀ ਵੱਲੋਂ ਕਾਂਗਰਸ ਪਰਿਵਾਰ ਦੇ ਵਿੱਚ ਕਰਨਾ, ਤੇ ਜਿਹੜੀ ਗੱਲ ਪ੍ਰਧਾਨ ਜੀ ਨੇ ਕਹੀ ਹੈ ਉਸ ਗੱਲ ਦਾ ਯਕੀਨ ਵੀ ਦਵਾਨਾ ਕਿ ਤੁਹਾਡਾ ਪੂਰਾ ਡਿਊ ਪਾਰਟੀ ਵਿੱਚ ਮਿਲੇਗਾ, ਇੱਜ਼ਤ ਮਿਲੇਗੀ, ਮਾਣ ਮਿਲੇਗਾ, ਤੇ ਡਟ ਕੇ ਤੁਸੀਂ ਕੰਮ ਕਰੋ। ਤੁਸੀਂ ਆਪਣੀ ਮਿਹਨਤ ਦੇ ਨਾਲ, ਮੈਨੂੰ ਪੂਰਨ ਵਿਸ਼ਵਾਸ ਹੈ ਕਿ ਤੁਸੀਂ ਆਪਣੀ ਜਗ੍ਹਾ ਪਾਰਟੀ ਦੇ ਵਿੱਚ ਬਣਾਓਗੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਹੁਣ ਭੱਟੀ ਸਾਹਿਬ ਨੂੰ ਕਹੂੰਗਾ ਥੋੜ੍ਹਾ ਜਿਹਾ ਉਹ ਵੀ ਚੰਦ ਸ਼ਬਦ ਇਸ ਮੌਕੇ ਤੇ ਕਹਿਣ। Thank you Bhatti Sahib.
ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਪ੍ਰਧਾਨ ਸਾਹਿਬ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਜੀ, ਸੀਐਲਪੀ ਦੇ ਸਾਡੇ ਬਹੁਤ ਹੀ ਸਤਿਕਾਰਤ ਲੀਡਰ ਸਰਦਾਰ ਸਾਹਿਬ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਕਾਂਗੜ ਸਾਹਿਬ ਸਾਡੇ ਸਾਬਕਾ ਵਜ਼ੀਰ ਸਾਹਿਬ, ਸੰਧੂ ਸਾਹਿਬ, ਖੇੜਾ ਸਾਹਿਬ, ਮੋਹਨ ਜੀ ਸਾਡੇ ਯੂਥ ਦੇ ਪ੍ਰਧਾਨ ਸਾਹਿਬ ਔਰ ਸਮੁੱਚੀ ਪ੍ਰੈਸ। ਅੱਜ ਬਹੁਤ ਖੁਸ਼ੀ ਮਹਿਸੂਸ ਕਰਦੇ ਆ ਦੁਬਾਰਾ ਘਰ ਵਾਪਸੀ ਹੋਣ ਤੇ। ਇਹ ਪਾਰਟੀ ਕੋਈ ਮੇਰੇ ਆਉਣ ਨਾਲ ਜਾਂ ਮੈਂ ਇਕੱਲਾ ਮੇਰੇ ਆਇਆ ਨਹੀਂ, ਮੇਰੇ ਤੋਂ ਪਹਿਲਾਂ ਜਿਹੜੇ ਮੇਰੇ ਪੁਰਖੇ ਸੀ ਉਹਨਾਂ ਨੇ ਬਹੁਤ ਲੰਬਾ ਸਮਾਂ ਸੇਵਾ ਕੀਤੀ। ਕਈ ਵਾਰੀ ਹਾਲਾਤ ਬਣ ਜਾਂਦੇ ਆ, ਕਾਰਨ ਬਣ ਜਾਂਦੇ ਆ ਕਈ ਕਿ ਬੰਦਾ ਨਾ ਚਾਹੁੰਦੇ ਆ ਵੀ ਕਈ ਸਟੈਪ ਜਿਹੜੇ ਲੈਣੇ ਪਏ। ਸੋ ਉਸ ਵੇਲੇ ਇਦਾਂ ਦਾ ਫੈਸਲਾ ਲੈਣਾ ਪਿਆ ਕਈ ਕਾਰਨਾਂ ਕਰਕੇ, ਪਰ ਜਿਹੜਾ ਲਗਾਓ ਸੀ ਉਹ ਅੰਦਰੂਨੀ ਤੌਰ ਤੇ ਬੰਦਾ ਜਿੱਥੇ ਜੁੜਿਆ ਹੋਵੇ ਜਾਂ ਜਿੱਥੇ ਰਿਹਾ ਹੋਵੇ ਜਾਂ ਜਿੱਥੇ ਉਹਦੇ ਪੁਰਖਿਆਂ ਨੇ ਕੰਮ ਕੀਤਾ ਹੋਵੇ, ਉਹਦਾ ਫਿਰ ਵੀ ਕਿਤੇ ਨਾ ਕਿਤੇ ਕਾਰਨਰ 'ਚ ਉਹਦੀ ਥਾਂ ਰਹਿੰਦੀ ਹੈ। ਸੋ ਅੱਜ ਇਹਨਾਂ ਸਾਰਿਆਂ ਦੀ ਪ੍ਰੇਰਨਾ ਦੇ ਸਦਕਾ ਜਿਹੜੀ ਮੇਰੀ ਸਤਿਕਾਰਤ ਸੀਨੀਅਰ ਲੀਡਰਸ਼ਿਪ ਬੈਠੀ ਹੈ, ਪ੍ਰਧਾਨ ਸਾਹਿਬ ਨੇ, ਸੀਐਲਪੀ ਨੇ, ਪਿਛਲੇ ਦਿਨੀ ਪ੍ਰਧਾਨ ਜੀ ਨੇ ਸੈਂਟਰ ਦੀ ਸੀਨੀਅਰ ਲੀਡਰਸ਼ਿਪ ਵੀ ਮਿਲਾਇਆ ਸੀ। ਸੋ ਮੈਨੂੰ ਖੁਸ਼ੀ ਅੱਜ ਫਿਰ ਇੱਥੇ ਆ ਕੇ ਦੁਬਾਰਾ ਕੰਮ ਕਰਨ ਦੀ, ਪਾਰਟੀ ਚ ਆਉਣ ਦੀ, ਤੇ ਮੈਂ ਵਿਸ਼ਵਾਸ ਦਿਵਾਉਣਾ ਹੈ ਸਤਿਕਾਰਤ ਲੀਡਰਸ਼ਿਪ ਨੂੰ ਕਿ ਜੋ ਜ਼ਿੰਮੇਵਾਰੀ ਪਾਰਟੀ ਮੇਰੀ ਜਿੱਥੇ ਲਾਊ, ਮੈਂ ਪੂਰੀ ਤਨਦੇਹੀ ਦੇ ਨਾਲ ਤੇ ਆਪਣੀ ਮਿਹਨਤ ਦੇ ਨਾਲ ਉਹਦਾ ਕੰਮ ਕਰਾਂਗੇ ਪਾਰਟੀ ਦੇ ਲਈ। ਸੋ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਹਾਂ
ਬਾਜਵਾ ਸਾਹਿਬ ਬੈਠ।
ਹਾਂ,
ਇੱਕ ਸਵਾਲ
ਅੱਛਾ, ਸੀ ਦੇ ਦੋ।
ਤਾਂ ਮੈਨੂੰ
ਹਾਂਜੀ,
ਠੀਕ ਹੈ ਰਾਜਾ।
अच्छा, तो कोई
ਬਾਜਵਾ ਸਾਹਿਬ, ਸਾਹਿਬ ਜੋ
हाँ जी।
एक वो इमरजेंसी जो मूवी बनी है, जो इमरजेंसी मूवी बनी है, उस पर आपका क्या रिएक्शन है?
इमरजेंसी मूवी को लेकर ऑलरेडी एस जी पी सी भी ऑब्जेक्शन कर रहा है और कई क्वार्टर से कहा जा रहा है सिख सेंटिमेंट्स को हर्ट कर रही है। तो आप एडवोकेट करते हैं कि उसको रिलीज करना चाहिए या नहीं करना चाहिए पंजाब में?
देखो, मेरे को लगता है कि पहले तो पंजाब सरकार को कंगना रनौत के ऊपर एक एफ आई आर दर्ज करनी चाहिए और एफ I R दर्ज करके उसको पकड़ के अंदर देना चाहिए। जिस प्रकार से पहले तो पहले उन्होंने हमारी माताओं बहनों के खिलाफ, हिंदी और पंजाबी, माताओं बहनों के खिलाफ कहा कि ये तो किराए पर लाए हुए हैं जो किसानी आंदोलन में बैठी थी। फिर उन्होंने कहा कि किसानी आंदोलन के अंदर रेप हुए हैं।
बॉम्बे में बैठी आदरणीय कंगना रनौत ये इस प्रकार से बयान देती है। फिर उन्होंने इमरजेंसी मूवी में क्या क्या कहा, क्या नहीं कहा। मैं तो पहले ही कहता हूं कि ये बीजेपी द्वारा तैयार की गई हुई स्क्रिप्ट है और उस स्क्रिप्ट के ऊपर, उस कहानी के ऊपर कंगना रनौत ने काम किया है, लेकिन पंजाब सरकार मूक दर्शक बन के देख रही है। ये पंजाब के मुख्यमंत्री साहब को इसको बैन तो करना ही चाहिए। एफआईआर दर्ज करके कंगना रनौत को पकड़ के अंदर देना चाहिए ताकि इसके बाद कोई जुर्रत ना करे इस प्रकार के कार्य और काम करने की और हमारे किसान भाइयों और मेरी माताओं बहनों के खिलाफ इस तरीके की शब्दावली बरतने की।
तो बीजेपी कह रही है कि हमें उससे कोई लेना देना नहीं।
अरे भाई, नहीं लेना देना तो सस्पेंड कर दीजिए आप। आपकी पहले भी उन्होंने कहा था, एमपी बनने से पहले कहा था कि किराए पे लाए गए वो लोग हैं। अब जो माताएं बहनें हैं जो किसानी आंदोलन में बैठी, उसके बाद टिकट दिया गया ना, क्योंकि वो राहुल जी को भी कभी कभी ऐसा कहती कि राहुल गांधी नशा करते हैं। ये सारी की सारी जो इसके पीछे बीजेपी है और पता नहीं पंजाब सरकार इसके ऊपर चुप्पी क्यों साधी हुई है और पता नहीं भगवंत मान जी चुप क्यों है इसके ऊपर। हमारी मांग है कि ये कार्रवाई करनी चाहिए।